ਪਿੰਡਾਂ ਦੀਆਂ ਵਿਰਾਸਤਾਂ ਨੂੰ ਦੇਖਦੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੀ ਤਹਿਸੀਲ ਅਬੋਹਰ ਦੇ ਪਿੰਡ ਨਿਹਾਲ ਖੇੜਾ ਦੇ ਵਿੱਚ। ਤੇ ਵੀਡੀਓ ਦੀ ਸ਼ੁਰੂਆਤ ਤੋਂ ਦੋਸਤੋ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਕਿ ਅੱਜ ਵੀ ਤੁਹਾਡੇ ਨਾਲ ਆਪਾਂ ਇੱਕ ਪਿੰਡ ਦੀ ਵਿਰਾਸਤ ਦੀ ਵੀਡੀਓ ਸਾਂਝੀ ਕਰ ਰਹੇ ਹਾਂ। ਦੋਸਤੋ, ਇਸ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਇਹ ਸਾਹਮਣੇ ਦਰਵਾਜ਼ਾ ਦੇਖ ਰਹੇ ਹੋ, ਇਹ ਇਸ ਪਿੰਡ ਦਾ ਸਭ ਤੋਂ ਪੁਰਾਣਾ ਦਰਵਾਜ਼ਾ। ਤੇ ਹੁਣ ਆਪਾਂ ਦੂਸਰੇ ਦਰਵਾਜ਼ੇ ਦੇ ਵੱਲ ਚੱਲਦੇ ਹਾਂ। ਨਿਹਾਲ ਖੇੜਾ ਪਿੰਡ ਰਾਮਾ ਰਾਮ ਜੀ ਜੈਲਦਾਰ, ਉਹਨਾਂ ਨੇ ਜੋਧਪੁਰ ਏਰੀਏ ਤੋਂ ਆ ਕੇ ਖਰੀਦਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਦੋ ਦਰਵਾਜ਼ੇ ਬਣਾਏ। ਜਿਹੜਾ ਦੋਸਤੋ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਹਿਲਾ ਦਰਵਾਜ਼ਾ ਦਿਖਾਇਆ, ਉਹ ਸਭ ਤੋਂ ਪਹਿਲਾਂ ਬਣਵਾਇਆ ਤੇ ਇਹ ਉਸ ਤੋਂ ਤਕਰੀਬਨ ਚਾਰ ਪੰਜ ਸਾਲ ਬਾਅਦ ਵਿੱਚ ਬਣਾਇਆ। ਇਹ ਦਰਵਾਜ਼ਾ ਤਕਰੀਬਨ ਇੱਕ ਸੌ ਅੱਸੀ ਕੁ ਸਾਲ ਪੁਰਾਣਾ ਤੇ ਪੀੜ੍ਹੀ ਦਰ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਵੱਲੋਂ ਮਿਲੀ ਵਿਰਾਸਤ ਨੂੰ ਹੁਣ ਰਵਿੰਦਰ ਕੁਮਾਰ ਜੀ, ਰਵੀ ਸਰ, ਉਹ ਇਸ ਦਰਵਾਜ਼ੇ ਦੀ ਅੱਗੇ ਸਾਂਭ ਸੰਭਾਲ ਕਰ ਰਹੇ ਨੇ। ਬਹੁਤ ਖੂਬਸੂਰਤ ਦੋਸਤੋ ਇਹ ਦਰਵਾਜ਼ਾ, ਇਹ ਪਿੰਡਾਂ ਦੀ ਪੁਰਾਣੀ ਵਿਰਾਸਤ ਨੇ। ਇੱਥੋਂ ਪਤਾ ਲੱਗਦਾ ਕਿ ਇਹਨਾਂ ਨੂੰ ਜਿਹੜੇ ਪਿੰਡਾਂ ਨੂੰ ਵਸਾਉਣ ਵਾਲੇ ਸੀ, ਉਹਨਾਂ ਦਾ ਰੁਤਬਾ ਕਿੱਡਾ ਕੁ ਵੱਡਾ ਸੀ, ਜਿਨ੍ਹਾਂ ਨੇ ਤਕਰੀਬਨ ਇੱਕ ਸੌ ਅੱਸੀ ਦੋ ਸੌ ਸਾਲ ਪਹਿਲਾਂ ਇਹ ਚੀਜ਼ਾਂ ਬਣਾਤੀਆਂ, ਜਿਨ੍ਹਾਂ ਚੀਜ਼ਾਂ ਨੂੰ ਅੱਜ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਦੋਸਤੋ, ਇਹ ਸਾਹਮਣੇ ਦੋ ਰੂਮ ਉੱਪਰ ਸੀ ਤੇ ਦੋ ਹੀ ਥੱਲੇ ਇਸ ਦੇ ਬਣੇ ਹੋਏ ਸੀ। ਹੁਣ ਬੇਸ਼ੱਕ ਤਕਰੀਬਨ ਪੰਜ ਛੇ ਫੁੱਟ ਭਰਤ ਪੈ ਚੁੱਕਿਆ। ਇੱਥੇ ਦੱਸਦੇ ਆ ਕਿ ਉੱਪਰਲੇ ਪਾਸੇ ਜਿਹੜਾ ਸਿਕਿਉਰਿਟੀ ਰਾਖੀ ਕਰਨ ਦੇ ਵਾਸਤੇ ਬੰਦੇ ਬੈਠਦੇ ਸੀ, ਉਹ ਸਾਹਮਣੇ ਵਾਲੇ ਪਾਸਿਓਂ ਆਪਾਂ ਜਿਹੜੇ ਮੋਰੇ ਦੇਖ ਰਹੇ ਹਾਂ, ਉਹਨਾਂ ਦੇ ਵਿੱਚ ਦੀ ਜਿਹੜੀ ਰਖਵਾਲੀ ਕੀਤੀ ਜਾਂਦੀ ਸੀ, ਬਾਹਰਲੇ ਪਾਸੇ ਦੇਖਿਆ ਵਾਸਤੇ ਸੀ ਤੇ ਇੱਕ ਅੰਦਰਲੇ ਪਾਸੇ। ਇਹ ਉੱਪਰਲੇ ਪਾਸੇ ਜਿਹੜਾ ਸਿਕਿਉਰਿਟੀ ਰੂਮ ਬਣੇ ਹੋਏ ਸੀ, ਜਿਹੜੇ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਹੁਣ ਦੋਸਤੋ ਭਰਤ ਵਗੈਰਾ ਪੈਣ ਦੇ ਕਰਕੇ ਇਹ ਜਿਹੜੇ ਦਰਵਾਜ਼ੇ ਨੇ, ਇਹ ਥੋੜ੍ਹੇ ਜਿਹੇ ਕਮਰੇ ਨੇ, ਇਹ ਥੋੜ੍ਹੇ ਨੀਵੇਂ ਹੋ ਚੁੱਕੇ ਨੇ। ਤਕਰੀਬਨ ਦੱਸਦੇ ਆ ਕਿ ਪੰਜ ਪੰਜ ਛੇ ਛੇ ਫੁੱਟ ਆ ਜਿਹੜਾ ਭਰਤ ਪੈ ਚੁੱਕਾ, ਕਿਉਂਕਿ ਪਿੰਡ ਦੇ ਵਿੱਚ ਹੋਣ ਕਰਕੇ ਗਲੀਆਂ ਜਿਵੇਂ ਜਿਵੇਂ ਉੱਚੀਆਂ ਹੁੰਦੀਆਂ ਨੇ ਤਾਂ ਫਿਰ ਮਜਬੂਰੀ ਹੋ ਜਾਂਦੀ ਆ ਮਿੱਟੀ ਵਗੈਰਾ ਪਾ ਕੇ ਚੀਜ਼ਾਂ ਨੂੰ ਬਰਾਬਰ ਕਰਨ ਦੀ। ਪਰ ਦੋਸਤੋ ਇਸ ਦੇ ਵਿੱਚ ਪਰਿਵਾਰ ਦੱਸਦਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ, ਹਰ ਇੱਕ ਚੀਜ਼ ਉਸੇ ਸਮੇਂ ਦੀ ਆ ਜਦੋਂ ਦਾ ਇਹ ਦਰਵਾਜ਼ਾ ਬਣਿਆ ਹੋਇਆ। ਭਰਤ ਪੈਣ ਕਰਕੇ ਜਿਹੜਾ ਬਾਹਰਲੇ ਪਾਸੇ ਮੇਨ ਲੱਕੜ ਦਾ ਗੇਟ ਲੱਗਿਆ ਹੋਇਆ ਸੀ, ਉਹ ਇੱਕ ਖੋਲ੍ਹਣਾ ਪਿਆ, ਕਿਉਂਕਿ ਜਦੋਂ ਥੱਲਿਓਂ ਉੱਚਾ ਚੱਕ ਦਿੱਤਾ ਜਾਂਦਾ ਤਾਂ ਜਿਹੜਾ ਦਰਵਾਜ਼ਾ ਲੱਕੜ ਦਾ ਫਿਰ ਉਸ ਦੀ ਐਡਜਸਟਮੈਂਟ ਨਹੀਂ ਹੁੰਦੀ, ਉਸ ਦੇ ਕਰਕੇ ਉਸ ਨੂੰ ਖੋਲ੍ਹਿਆ ਗਿਆ। ਬਾਕੀ ਜਿਹੜੀ ਇਸ ਦਰਵਾਜ਼ੇ ਦੀ ਬਣਾਵਟ ਆ, ਬਾਰੀਆਂ ਨੇ, ਹਰ ਇੱਕ ਚੀਜ਼ ਆ ਉਸੇ ਸਮੇਂ ਦੀ ਆ ਜਦੋਂ ਦਾ ਇਹ ਪੁਰਾਣਾ ਦਰਵਾਜ਼ਾ ਬਣਿਆ ਹੋਇਆ ਸੀ।
ਦੋਸਤੋ, ਇਹ ਬਾਹਰਲੇ ਪਾਸੇ ਤੋਂ ਵੀ ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਇਸ ਦੀ ਡਿਜ਼ਾਈਨਿੰਗ, ਤੇ ਨਾਲ ਪਰਿਵਾਰ ਦੇ ਵੱਲੋਂ ਵੀ ਇਸ ਨੂੰ ਲਗਾਤਾਰ ਰੰਗ ਰੋਗਨ ਵਗੈਰਾ ਕਰਕੇ ਇਸ ਨੂੰ ਜਿਹੜਾ ਉਹ ਮੇਨਟੇਨ ਕੀਤਾ ਜਾਂਦਾ। ਇਹਨਾਂ ਚੀਜ਼ਾਂ ਦੀ ਉਮਰ ਸਾਂਭ ਸੰਭਾਲ ਦੇ ਨਾਲ ਹੀ ਵੱਧਦੀ ਆ। ਇਹ ਬਾਹਰਲੇ ਪਾਸੇ ਤੋਂ ਆਪਾਂ ਦੇਖ ਰਹੇ ਹਾਂ। ਤਾਂ ਦੋਸਤੋ, ਗੱਲ ਕਰੀਏ ਇਸ ਦੀਆਂ ਛੱਤਾਂ ਦੀ, ਤਾਂ ਇਸ ਦੀਆਂ ਜਿਹੜੀਆਂ ਛੱਤਾਂ ਵੀ ਪੁਰਾਣੀ ਸ਼ਤੀਰਾਂ ਦੀਆਂ, ਬਾਲਿਆਂ ਦੀਆਂ, ਲੱਕੜ ਦੀਆਂ ਛੱਤਾਂ ਨੇ। ਤਾਂ ਦੋਸਤੋ, ਕਿੰਨੀ ਚੰਗੀ ਲੱਕੜ ਹੋਵੇਗੀ, ਨਹੀਂ ਤਾਂ ਅੱਜ ਕੱਲ੍ਹ ਸਿਉਂਕ ਵਗੈਰਾ ਦੇ ਨਾਲ ਹੀ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਪਰ ਇਸ ਦੀਆਂ ਛੱਤਾਂ ਅੱਜ ਵੀ ਉਸੇ ਤਰੀਕੇ ਦੇ ਨਾਲ ਖੜ੍ਹੀਆਂ ਨਜ਼ਰ ਆਉਂਦੀਆਂ ਨੇ। ਜਦੋਂ ਇਹ ਦਰਵਾਜ਼ਾ ਬਣਿਆ ਤੇ ਉਸ ਦੇ ਉੱਪਰ ਜਿਹੜੀਆਂ ਇਹ ਛੱਤਾਂ ਪਈਆਂ ਸੀ, ਉਸ ਸਮੇਂ ਦੇ ਇਸ ਦੇ ਇਹ ਦਰਵਾਜ਼ੇ ਵਗੈਰਾ ਲੱਗੇ ਹੋਏ ਆ। ਹਰ ਇੱਕ ਚੀਜ਼ ਦੱਸਦਾ ਪਰਿਵਾਰ ਕਿ ਉਸੇ ਸਮੇਂ ਦੀ ਹੈ ਜਦੋਂ ਇਸ ਦਰਵਾਜ਼ੇ ਨੂੰ ਤਿਆਰ ਕੀਤਾ ਗਿਆ। ਦੋਸਤੋ, ਇਹ ਪਿੰਡਾਂ ਦੀਆਂ ਵਿਰਾਸਤਾਂ ਨੇ ਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਇਹਨਾਂ ਨੂੰ ਰਿਕਾਰਡ ਕਰਕੇ ਤੇ ਅੱਗੇ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਕਰੀਏ। ਜੇਕਰ ਦੋਸਤੋ ਤੁਹਾਡੇ ਪਿੰਡ ਦੇ ਵਿੱਚ ਵੀ ਜਾਂ ਤੁਹਾਡੇ ਕਿਸੇ ਪਰਿਵਾਰ ਨੇ ਵੀ ਇਸ ਤਰ੍ਹਾਂ ਦੀਆਂ ਵਿਰਾਸਤਾਂ ਨੂੰ ਸਾਂਭਿਆ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਪਿੰਡ ਦਾ ਨਾਮ ਤੇ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰਿਓ, ਤਾਂ ਕਿ ਆਪਾਂ ਉਸ ਚੀਜ਼ ਦੀ ਰਿਕਾਰਡਿੰਗ ਕਰਕੇ ਵੀ ਦੋਸਤ ਮਿੱਤਰਾਂ ਦੇ ਨਾਲ ਸਾਂਝੀ ਕਰੀਏ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ Subscribe ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।